ਅੱਜ ਦਾ ਜੋ ਪ੍ਰੋਟੈਸਟ ਹੈ ਇਹ ਕੇਂਦਰ ਸਰਕਾਰ ਦੇ ਖਿਲਾਫ ਅੱਜ ਵਾਹਿਮ ਸ਼ੁਰੂ ਕੀਤੀ ਹੈ ਕਿ ਪੰਜਾਬ ਦੇ ਪਾਣੀ ਜਿਹੜਾ ਕਿ ਪੰਜਾਬ ਪਹਿਲੇ ਹੀ ਇਹਦਾ ਪਾਣੀ ਦਾ ਸਤਾਰ ਬਹੁਤ ਡੀਆ ਚਲਾ ਗਿਆ ਔਰ ਕੁਝ ਐਸੇ ਏਰੀਆ ਹਨ ਜਿੱਥੇ ਪਾਣੀ ਪੀਣ ਦੇ ਕਾਬਲ ਨਹੀਂ ਲੇਕਿਨ ਸਾਡਾ ਹੱਕ ਖੋ ਕੇ ਕੇਂਦਰ ਦੀ ਸਰਕਾਰ ਬਹੁਤ ਹੀ ਟੱਕੇ ਦੇ ਨਾਲ ਜ਼ਬਰਦਸਤੀ ਦੇ ਨਾਲ ਹਰਿਆਣੇ ਨੂੰ ਦੇਣਾ ਜਾ ਰਹੀ ਹੈ ਔਰ ਮੈਂ ਸਮਝਦਾ ਕਿ ਇਹ ਬਹੁਤ ਹੀ ਬੇਇਨਸਾਫੀ ਦੀ ਗੱਲ ਹੈ ਕਿ ਪੰਜਾਬ ਦੇ ਲੋਕ ਔਰ ਕੇਂਦਰ ਦੀ ਸਰਕਾਰ ਜਿਹੜਾ ਉਹਨਾਂ ਨੂੰ ਇਹੋ ਜਿਹਾ ਪਤੀਰਾ ਜਿਹੜਾ ਨਹੀਂ ਬਣਾਉਣਾ ਚਾਹੀਦਾ ਕਿ ਬਤਰਿਆ ਰਵਈਆ ਜੋ ਅਪਣਾ ਰਹੀ ਹੈ ਸੋ ਪੰਜਾਬ ਦੇ ਲੋਕਾਂ ਦਾ ਵੀ ਇਹਨੂੰ ਖਿਆਲ ਰੱਖਣਾ ਚਾਹੀਦਾ ਹੈ ਇਹੋ ਜਿਹੇ ਬੇਤਬਾਹਪੂਰਨ ਜਿਹੜੇ ਫੈਸਲੇ ਹਨ ਇਹ ਬਿਲਕੁਲ ਕੇਂਦਰ ਸਰਕਾਰ ਦੇ ਬਰਦਾਸ਼ਤ ਨਹੀਂ ਕੀਤੇ ਜਾਣਗੇ ਅੱਜ ਸਾਰੇ ਬਟਾਲੇ ਦੇ ਆਮ ਆਦਮੀ ਪਾਰਟੀ ਦੇ ਵਰਕਰ ਔਰ ਲੀਡਰ ਸਾਹਿਬਾਨ ਭਾਈ ਕੇਂਦਰ ਸਰਕਾਰ ਦੇ ਖਿਲਾਫ ਅੱਜ ਮੁਜ਼ਾਹਰਾ ਕਰਨ ਵਾਸਤੇ ਆਏ ਹਨ ਕਿਉਂਕਿ ਪਾਣੀ ਜਿਹੜਾ ਜਿਹੜਾ ਜ਼ਬਰਦਸਤੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ ਅਗਰ ਵਾਧੂ ਪਾਣੀ ਹੋਏ ਤਾਂ ਕੋਈ ਕੋਈ ਗੱਲ ਹੋ ਸਕਦੀ ਹੈ ਲੇਕਿਨ ਪੰਜਾਬ ਖੁਦ ਪਾਣੀ ਦੇ ਲਈ ਯੂਜ਼ ਕਰ ਰਿਹਾ ਔਰ ਖੇਤੀਬਾੜੀ ਆਸੇ ਬਹੁਤ ਪਾਣੀ ਦੀ ਜ਼ਰੂਰਤ ਆ ਸੋ ਇਸ ਕਰਕੇ ਅਸੀਂ ਇਹਦੀ ਗੋਰ ਨਿੰਦਾ ਕਰਦੇ ਹਾਂ ਔਰ ਵਿਰੋਧਾ ਕਰਦੇ ਹਾਂ ਪਾਣੀ ਦੀ ਇੱਕ ਇੱਕ ਬੂੰਦ ਜਿਹੜੀ ਹੈ ਪੰਜਾਬ ਦੀ ਉਹ ਸੰਭ ਕੇ ਰੱਖੀ ਜਾਏਗੀ ਔਰ ਇੱਕ ਬੂੰਦ ਵੀ ਅਹੀ ਕਿਸੇ ਹੋਰ ਸਟੇਟ ਨੂੰ ਨਹੀਂ ਦਿੱਤੀ ਜਾਏਗੀ ਜਿੰਨਾ ਚਿਰ ਉਹ ਪਾਣੀ ਸਰਪਲਸ ਨਹੀਂ ਹੁੰਦਾ ਅੱਜ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਰਦਾਰ ਅਮਨ ਸ਼ੇਰ ਸਿੰਘ ਸ਼ਰੀ ਅਲਸੀ ਜੀ ਦੇ ਕੋਲ ਹੀ ਇਕੱਠੇ ਹੋਏ ਆਂ ਔਰ ਇਹ ਜੋ ਸੈਂਟਰ ਦੀ ਰਾਜਨੀਤੀਆਂ ਜਿਹੜੀਆਂ ਨਵੀਆਂ ਅਪਣਾ ਰਹੇ ਨੇ ਉਦਾਂ ਤੇ ਜ਼ੋਰ ਇਹਨਾਂ ਦਾ ਪਿਆ ਨਹੀਂ ਬੜਾ ਇਹਨਾਂ ਨੇ ਤਕਸ਼ਾਈ ਕੀਤੀ ਕਿਸਾਨਾਂ ਦੇ ਨਾਲ ਹੁਣ ਆ ਜਾ ਕਿ ਜਿਹੜੇ ਮੁੱਦੇ ਮੇਨ ਮੇਨ ਨੂੰ ਬਣਾ ਰਹੇ ਨੇ ਇਹ ਪਾਣੀ ਦੇ ਉੱਤੇ ਚੱਲ ਰਹੇ ਨੇ ਕਿਸਾਨਾਂ ਦੇ ਨਾਲ ਆਮ ਆਦਮੀ ਪਾਰਟੀ ਹਮੇਸ਼ਾ ਕੜੀ ਹੈ ਸਰਦਾਰ ਪ੍ਰਗੋਤਮਾਨ ਜੀ ਨੇ ਬੜਾ ਮੂੰਹ ਤੋੜਵਾ ਜਵਾਬ ਜਿਹੜਾ ਵਾ ਹਰਿਆਣੇ ਨੂੰ ਦਿੱਤਾ ਹਰਿਆਣੇ ਨੂੰ ਨਹੀਂ ਦਿੱਤਾ ਇਹ ਪਸਪ ਦਾ ਇਹ ਪੂਰੇ ਬੀਜੇਪੀ ਨੂੰ ਦਿੱਤਾ ਪਰ ਮੋਦੀ ਜਿਹੜੇ ਇਹ ਚੀਜ਼ਾਂ ਦੇ ਵਿੱਚ ਆ ਰਹੇ ਨੇ ਇਹਨਾਂ ਦੀ ਗੰਦੀ ਰਾਜਨੀਤੀ ਦੇ ਉੱਤੇ ਉਤਰ ਰਹੇ ਨੇ ਪੰਜਾਬ ਦਾ ਪਾਣੀ ਪੰਜਾਬ ਦੀ ਇੱਕ ਕਬੂਦ ਪੰਜਾਬੀਆਂ ਵਾਸਤੇ ਆ ਔਰ ਸਾਡੇ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲਸੀਡੀ ਪੰਜਾਬ ਵਰਕਿੰਗ ਪ੍ਰੈਜ਼ੀਡੈਂਟ ਬਹੁਤ ਹੀ ਜ਼ਿਆਦਾ ਸੀਰੀਅਸਲੀ ਇਸ ਮੁੱਦੇ ਨੂੰ ਵੀ ਲੈ ਕੇ ਔਰ ਸਾਰੀ ਸਟੇਟ ਦੇ ਛੋਟੀ ਛੋਟੀਆਂ ਤੋਂ ਵੱਡੇ ਵੱਡੇ ਚੀਜ਼ਾਂ ਦੇ ਉੱਤੇ ਵੀ ਵਰਕ ਰਿਪੋਰਟ ਕਰ ਰਹੇ ਨੇ ਪੰਜਾਬ ਦਾ ਜਿਹੜੀ ਚੀਜ਼ ਆ ਉਹ ਪੰਜਾਬ ਹੀ ਮਾਲਕ ਹੈ ਔਰ ਪੰਜਾਬ ਹੀ ਮਾਲਕ ਪਰ ਇਹ ਸਾਰੀ ਜਨਤਾ ਜਿਹੜੀ ਆ ਇਹ ਜਨਤਾ ਮਾਲਕ ਹੈ ਪੂਰੇ ਪੰਜਾਬ ਦੀ ਇਹ ਸਾਰਾ ਜੋ ਹੱਕ ਆ ਇਹ ਪੰਜਾਬ ਵਾਸੀਆਂ ਨੂੰ ਹੀ ਮਿਲਿਆ ਆ ਇਹ ਜਿਹੜਾ ਪਾਣੀ ਦੀ ਗਲਤ ਕਾਲੋ ਕਰ ਰਹੇ ਨੇ ਇਹ ਚੀਜ਼ਾਂ ਨਹੀਂ ਫਿਊਚਰ ਦੇ ਵਿੱਚ ਪੋਸਿਬਿਲਟੀ ਆ ਹੋਣਗੀਆਂ ਔਰ ਜਿੱਦਾਂ ਮੇਰੇ ਵੱਡੇ ਵੀਰ ਬਿੱਟੂ ਭਾਈ ਨੇ ਇਹ ਗੱਲ ਕਹੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁਣ ਕਿਸਾਨ ਭਾਈਚਾਰੇ ਵੀ ਇਹ ਚੀਜ਼ ਨੂੰ ਸਮਝਣ ਇਹ ਭਾਜਪਾ ਵਾਲਿਆਂ ਨੂੰ ਮੂੰਹ ਤੋੜਨਾ ਜਵਾਬ ਦੇਣਾ ਪੈਣਾ ਵਾ ਇਹ ਗੰਦੀ ਨੀਚ ਹਰਫਤ ਅਰੰਧੇ ਉੱਤਰ ਇਹਦੇ ਬਹੁਤ-ਬਹੁਤ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੇ ਆਪਣੇ ਸਤਿਕਾਰਯੋਗ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਐਮਐਲਏ ਪਟਾਲਾ ਸਰਦਾਰ ਅਮਨਸ਼ੇਰ ਸਿੰਘ ਸ਼ਹਿਰੀ ਕਲਸੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਇਕੱਠੇ ਹੋ ਕੇ ਕੇਂਦਰ ਦੀ ਸਰਕਾਰ ਦੇ ਖਿਲਾਫ ਪੰਜਾਬ ਦਾ ਜੋ ਪਾਣੀ ਕੇਂਦਰ ਦੀ ਸਰਕਾਰ ਖੋ ਰਹੀ ਹੈ ਉਹਦੇ ਖਿਲਾਫ ਇਕਜੁੱਟ ਹੋ ਕੇ ਦਰਨਾ ਦੇ ਰਹੇ ਆ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਕੇਂਦਰ ਦੀ ਸਰਕਾਰ ਡਾਕਾ ਮਾਰੇ ਅੱਜ ਬਹੁਤ ਹੀ ਖਣਾਉਣਾ ਚਿਹਰਾ ਬੀਜੇਪੀ ਸਰਕਾਰ ਦਾ ਨੰਗਾ ਹੋਇਆ ਹੈ ਅੱਜ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਆម ਆਜ਼ਦੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਚਟਾਨ ਦੀ ਤਰ੍ਹਾਂ ਖਲੋਗੇ ਨੇ ਕਿ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਕਿਸਾਨਾਂ ਕੋ ਖੋ ਕੇ ਅਸੀਂ ਹਰਿਆਣੇ ਨੂੰ ਨਹੀਂ ਦਵਾਂਗੇ ਪੰਜਾਬ ਦੇ ਕਿਸਾਨਾਂ ਦਾ ਹੱਕ ਬੰਦਾ ਪੰਜਾਬ ਦੇ ਕਿਸਾਨਾਂ ਲਈ ਉਹ ਪਾਣੀ ਹੈ ਜਿਹੜਾ ਜ਼ਬਰਦਸਤੀ ਬੀਜੇਪੀ ਸਰਕਾਰ ਹਰਿਆਣੇ ਨੂੰ ਦੇਣਾ ਚਾਹੁੰਦੀ ਮੈਂ ਇੱਥੇ ਦੱਸਣਾ ਚਾਹੁੰਦਾ ਕਿ 21 ਮਈ ਤੋਂ 21 ਮਈ ਤੱਕ ਦਾ ਜੋ ਏਜੰਡਾ ਭਾਖੜਾ ਡੈਮ ਮੈਨੇਜਮੈਂਟ ਬੋਰਡ ਨੇ ਤੈਅ ਕੀਤਾ ਹੋਇਆ ਉਹਦੇ ਵਿੱਚ ਜਿੰਨਾ ਪਾਣੀ ਹਰਿਆਣਾ ਸਰਕਾਰ ਨੂੰ ਦੇਣਾ ਸੀ ਉਹਨਾਂ ਸਰਕਾਰ ਉਹ ਮਾਰਚ ਦੇ ਮਹੀਨੇ ਤੱਕ ਯੂਜ਼ ਕਰ ਚੁੱਕੀ ਹੈ ਪਰ ਫੇਰ ਵੀ ਭਗਵੰਤ ਮਾਨ ਨੇ ਤਰਿਆ ਦਿੱਲੀ ਦਿਖਾਉਂਦੇ ਹੋਏ 4000 ਕਿਊਸਕ ਪਾਣੀ ਜਿਹੜਾ ਉਹਨਾਂ ਨੂੰ ਅਲੱਗਾਂ ਪੀਣ ਵਾਸਤੇ ਹੋਰ ਦੇ ਦਿੱਤਾ ਹੈ ਪਰ ਹੁਣ ਸਾਡੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ ਹੈ ਜਿਹੜਾ ਅਸੀਂ ਪੰਜਾਬ ਦੇ ਕਿਸਾਨਾਂ ਦਾ ਪਾਣੀ ਖਵਾ ਕੇ ਹਰਿਆਣੇ ਨੂੰ ਦੇ ਦिए ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖਲੋਤੇ ਆ ਸਰਕਾਰ ਖਲੋਤੀ ਹੈ ਸ਼੍ਰੀ ਅਮਨ ਸਿੰਘ ਸ਼ੈਰੀ ਕਲਸੀ ਐਮ ਐਲ ਏ ਬਟਾਲਾ ਕਾਰਜਕਾਰੀ ਪ੍ਰਧਾਨ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣ ਕੇ ਸੰਸਦ ਦੇ ਵਿੱਚ ਵੀ ਗੂੰਜਣਗੇ ਔਰ ਉਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਦਾ ਪਾਣੀ ਜਿਹੜਾ ਉੱਤੇ ਦੇ ਡਾਕਾ ਨਹੀਂ ਵੱਜਣ ਦੇਣਾ ਇਸ ਕਰਕੇ ਅੱਜ ਅਸੀਂ ਉਹਨਾਂ ਸਾਰਿਆਂ ਦੇ ਨਿਸ਼ਾਨਦੇਸ਼ਾਂ ਤੇ ਅੱਜ ਸਾਰੇ ਧਰਨਾ ਦੇ ਰਹੇ ਆ ਇੱਕ ਵਾਰੀ ਪੰਜਾਬ ਦੀ ਸਰਕਾਰ ਕਿਸਾਨਾਂ ਦੇ ਨਾਲ ਖਲੋਤੇ ਹੋ ਗਈ ਹੈ ਕਿਸਾਨਾਂ ਨੂੰ ਵੀ ਕਵਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਮੂੰਹ ਤੋੜਵਾ ਜਵਾਬ ਦੇ ਕੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਪਾਰਟੀ ਉਹਦੇ ਨਾਲ ਜੁੜ ਕੇ ਜਿਹੜੀ ਤੁਹਾਡੇ ਕਿਸਾਨਾਂ ਦੇ ਹੱਕਾਂ ਲਈ ਖਲੋਂਦੀ ਹੈ ਤੁਹਾਡੇ ਪਾਣੀਆਂ ਦੇ ਰਾਖੇ ਲਈ ਖਲੋਂਦੀ ਪਾਣੀ ਦੀ ਰਖਵਾਲੀ ਹੈ ਉਹਦੇ ਨਾਲ ਆ ਕੇ ਖਲੋ